ਮੈਂ ਸਭ ਤੋਂ ਪਹਿਲਾਂ ਸੀਐਮ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਇੱਥੇ ਬੋਲਣ ਦਾ। ਸਰ, ਮੈਂ ਤੁਹਾਨੂੰ ਸਪੈਸ਼ਲੀ ਦੱਸਣਾ ਚਾਹੁੰਦਾ, ਮੈਂ ਤੇ ਮੇਰੀ ਵਾਈਫ ਹਰਪ੍ਰੀਤ ਕੌਰ ਸੰਧੂ, ਅਸੀਂ ਦੋਵੇਂ ਕੈਨੇਡਾ ਤੋਂ ਵਾਪਸ ਆਏ ਹਾਂ ਜੀ ਤੇ ਇੱਥੇ ਅਸਿਸਟੈਂਟ ਪ੍ਰੋਫੈਸਰ ਵਜੋਂ ਜੁਆਇਨ ਕੀਤਾ। ਮੈਂ ਸਾਰੇ ਮੀਡੀਆ ਰਾਹੀਂ ਜਾਂ ਇਸ ਮੰਚ ਰਾਹੀਂ ਦੇਸ਼ ਦੀ, ਸਾਡੇ ਵਿਦੇਸ਼ਾਂ ਦੇ ਵਿੱਚ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਪੰਜਾਬ ਸਰਕਾਰ ਦਾ ਸਾਡੇ ਸਿਰ ਤੇ ਹੱਥ ਆ, ਸਾਨੂੰ ਹੁਣ ਬਾਹਰ ਜਾਣ ਦੀ ਕੋਈ ਲੋੜ ਨਹੀਂ। ਮਾਨ ਸਾਹਿਬ ਜਾਂ ਪੰਜਾਬ ਸਰਕਾਰ ਇਸੇ ਤਰ੍ਹਾਂ ਰੁਜ਼ਗਾਰ ਦੇਣਗੇ। ਮੈਂ ਪੰਜਾਬ ਸਰਕਾਰ ਦਾ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦਾ ਖਾਸ ਕਰਕੇ ਧੰਨਵਾਦ ਕਰਦਾ। Thank you sir.
ਕਿਹੜਾ ਕਿਹੜਾ ਪਿੰਡ?
ਕੋਟ ਫੱਤਾ ਪਿੰਡ ਹੈ।
ਮਾਣਯੋਗ ਮੁੱਖ ਮੰਤਰੀ ਸਾਹਿਬ, ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਜੀ, ਮੰਚ ਤੇ ਬੈਠੇ ਪਤਵੰਤੇ ਸੱਜਣ, ਤੁਹਾਨੂੰ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਡਾਕਟਰ ਅਲਕਾ ਕਲਿਆਣ, ਮੈਂ ਸਹਾਇਕ ਪ੍ਰੋਫੈਸਰ ਹਿੰਦੀ ਵਿਸ਼ੇ ਤੋਂ। ਸਰ, ਅੱਜ ਮੇਰੇ ਤੇ ਮੈਨੂੰ ਲੱਗਦਾ ਸਾਡੇ ਸਾਰੇ 1158 ਸਹਾਇਕ ਪ੍ਰੋਫੈਸਰਾਂ ਲਈ ਬਹੁਤ ਹੀ ਖੁਸ਼ੀ, ਮਾਣ ਤੇ ਭਾਵੁਕਤਾ ਦਾ ਪਲ ਹੈ। ਇਸ ਦਿਨ ਲਈ ਅਸੀਂ ਪਿਛਲੇ 3 ਸਾਲਾਂ ਤੋਂ ਇੰਤਜ਼ਾਰ ਕਰ ਰਹੇ ਸੀ, ਪਰ ਕਹਿੰਦੇ ਆ ਦੇਰ ਆਏ ਦਰੁਸਤ ਆਏ, ਤੇ ਇਹਨਾਂ 3 ਸਾਲਾਂ 'ਚ ਤੁਹਾਡੀ ਸਰਕਾਰ ਵੱਲੋਂ ਇਸ ਭਰਤੀ ਨੂੰ ਪੂਰਾ ਕਰਨ ਲਈ ਸਾਨੂੰ ਹਰ ਤਰ੍ਹਾਂ ਦੀ ਕਾਨੂੰਨੀ ਸਹਾਇਤਾ, ਹਰ ਤਰ੍ਹਾਂ ਦੀ ਸਪੋਰਟ ਦਿੱਤੀ ਗਈ ਹੈ। ਸਰ, ਮੈਨੂੰ ਲੱਗਦਾ ਤੁਸੀਂ 1158 ਵਿਅਕਤੀਆਂ ਨੂੰ ਨਹੀਂ, 1158 ਪਰਿਵਾਰਾਂ ਨੂੰ ਰੁਜ਼ਗਾਰ ਦੇ ਰਹੇ ਹੋ। ਤੇ ਇਹ ਜਿਹੜੀ ਭਰਤੀ ਹੈ ਨਿਰੋਲ ਮੈਰਿਟ ਆਧਾਰ ਤੇ ਕੀਤੀ ਗਈ ਸੀ, ਕਿਸੇ ਦੀ ਕਿਸੇ ਬਿਨਾਂ ਸਿਫਾਰਿਸ਼ ਦੇ। ਸਾਰੇ ਜਿਹੜੇ ਸਾਡੇ ਸਾਥੀ ਨੇ ਉਹ ਆਪਣੀ ਮਿਹਨਤ ਸਦਕਾ ਇੱਥੇ ਪਹੁੰਚੇ ਨੇ। ਤੇ ਸਰ, ਇਹ ਨੌਕਰੀ ਸਾਡੇ ਜੀਵਨ ਤੇ ਸਾਡੇ ਭਵਿੱਖ ਦੇ ਇਹਦੇ ਤੇ ਟਿਕਿਆ ਹੋਇਆ ਸੀਗਾ। ਇਹ ਸਾਡਾ ਜਿਹੜਾ ਤੁਹਾਡਾ ਸਾਡਾ ਸੁਪਨਾ ਸੀ, ਉਹ ਤੁਸੀਂ ਪੂਰਾ ਕੀਤਾ। ਮੈਨੂੰ ਇਹ ਲੱਗਦਾ ਸਰ ਕਿ ਯੋਗ ਅਧਿਆਪਕਾਂ ਤੇ ਪ੍ਰੋਫੈਸਰਾਂ ਨੂੰ ਭਰਤੀ ਕਰਨਾ ਸਿਰਫ ਖਾਲੀ ਅਸਾਮੀਆਂ ਨੂੰ ਭਰਨਾ ਨਹੀਂ ਹੁੰਦਾ। ਇਹਦੇ ਨਾਲ ਸਾਡਾ ਜਿਹੜਾ ਸਾਡੇ ਨੌਜਵਾਨ ਨੇ ਉਹਨਾਂ ਦਾ ਸਸ਼ਕਤੀਕਰਨ ਹੁੰਦਾ, ਸਾਡੀ ਮਿਆਰੀ ਸਿੱਖਿਆ ਦੀ ਹੈ ਜਿਹੜੀ ਉਹ ਅਸੀਂ ਪ੍ਰਦਾਨ ਕਰਦੇ ਹਾਂ ਆਪਣੇ ਬੱਚਿਆਂ ਨੂੰ, ਆਪਣੇ youth ਨੂੰ। ਤੇ ਇਸ ਦੇ ਨਾਲ ਹੀ ਸਰ, ਇਹ ਸਾਡਾ ਜਿਹੜਾ ਤੁਹਾਡਾ ਸੰਦੇਸ਼ ਵੀ ਹੁੰਦਾ ਸਾਰੇ ਪੰਜਾਬ ਨੂੰ ਕਿ ਆਪਾਂ ਪੰਜਾਬ ਨੂੰ ਸਿੱਖਿਅਤ ਤੇ ਸਿਹਤਯਾਬ ਬਣਾਉਣਾ। ਤੁਸੀਂ ਸਾਡੇ ਤੇ ਭਰੋਸਾ ਜਤਾਇਆ, ਤੁਸੀਂ ਸਾਨੂੰ ਆਪਣਾ ਸਾਨੂੰ ਕੇਸ ਜਿਤਵਾ ਕੇ ਦਿੱਤਾ ਤੇ ਸਾਨੂੰ ਕਾਲਜਾਂ 'ਚ ਪਹੁੰਚਾਇਆ। ਅਸੀਂ ਤੁਹਾਡੇ ਨਾਲ ਆਪਣੀ ਤਨਦੇਹੀ ਤੇ ਵਚਨਬੱਧਤਾ ਪ੍ਰਗਟ ਕਰਦੇ ਹਾਂ। ਆਪਾਂ ਪੰਜਾਬ ਨੂੰ ਬਹੁਤ ਅੱਗੇ ਲੈ ਕੇ ਜਾਣਾ। ਤੁਸੀਂ ਕਹਿੰਦੇ ਆ ਪੰਜਾਬ ਨੂੰ ਰੰਗਲਾ ਬਣਾਉਣਾ, ਅਸੀਂ ਤੁਹਾਡੇ ਨਾਲ ਹੈ।